ਯਾਰ ਇਹ ਪਹਿਲਾਂ ਹੀ ਬੋਲਤਾ ਯਾਰ ਇਹਨੇ। ਸੋ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦਾ ਵਲੋਗ ਆਪਣਾ ਹੋਣ ਜਾ ਰਿਹਾ ਹੈ ਛੋਟੇ ਭਰਾ ਨੂੰ ਪੱਗ ਬੰਨਣ ਦਾ, ਉਹ ਵੀ ਲੜਾਂ ਵਾਲੀ। ਇੱਥੇ ਆਪਣਾ ਛੋਟਾ ਭਰਾ ਬੈਠਾ ਹੈ, ਪੂਣੀ ਪੂਣੀ ਆਪਾਂ ਕਰਕੇ ਰੱਖ ਲਈ ਹੈ ਤੇ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਕਰਨ ਲੱਗੇ ਹਾਂ ਸ਼ੁਰੂ ਪੱਗ ਆਪਣੇ ਛੋਟੇ ਭਰਾ ਨੂੰ ਬੰਨਣ। ਦੇਖ ਲਓ ਗਾਇਸ, ਫਸਟ ਟਾਈਮ ਟਰਾਈ ਕਰ ਰਹੇ ਹਾਂ, ਸਾਨੂੰ ਕੁਝ ਨਹੀਂ ਪਤਾ ਦੂਜੇ ਦੇ ਸਿਰ ਤੇ ਬੰਨਣੀ ਕਿਵੇਂ ਹੈ, ਤਾਂ ਵੀ ਸਿਰ ਉੱਪਰ ਥੋੜਾ ਲਾ ਕੇ ਆਪਾਂ ਦੇਖ ਲਓ ਪੂਰੀ ਪੱਗ ਖੋਲ ਕੇ ਇੱਥੋਂ ਆਪਾਂ ਪਿੰਚ ਲਾਤਾ। ਉਹ ਇੱਥੇ ਹੀ ਰੱਖ, ਇੱਥੇ ਹੀ ਰੱਖ, ਰਹਿਣ ਦੇ ਜ਼ਿਆਦਾ ਉਹ ਹੋ ਜਾਣੀ ਹੈ ਯਾਰ। ਸਿਰ ਉੱਪਰ ਕਰ, ਸਿਰ ਉੱਪਰ ਰੱਖ ਥੋੜਾ ਜਿਹਾ ਬਸ। ਇਹ ਹੁਣ ਆਪਾਂ ਪਿੱਛੋਂ ਪਿੱਛੋਂ ਦੇਖ ਲਓ ਗਾਇਸ, ਇੱਥੋਂ ਆਪਾਂ ਇੱਦਾਂ ਆਪਾਂ ਫੋਲਡ ਕੀਤਾ, ਸਿਰ ਉੱਪਰ, ਸਿਰ ਉੱਪਰ, ਸਿਰ ਉੱਪਰ। ਉਹ ਪੱਗ ਤਾਂ ਹਜੇ ਤੱਕ ਤਾਂ ਗਾਇਸ ਸੋਹਣੀ ਬੰਨੀ ਜਾ ਰਹੀ ਹੈ, ਜਿੰਨੀ ਆਪਾਂ ਦੋ ਲੜ ਲਾਤੇ ਹਜੇ ਤੱਕ ਤਾਂ ਸੈੱਟ ਆ ਰਹੀ ਹੈ ਪੱਗ। ਅੱਗੇ ਦੇਖਦੇ ਹਾਂ, ਪੂਣੀ ਘੁਮਾਉਂਦੇ ਪਹਿਲਾਂ ਸਾਰੀ, ਇਧਰੋਂ ਪਹਿਲੇ ਸਿਲਾਈ ਲੈ ਲਈਏ ਥੋੜੀ। ਸਿਰ ਉੱਪਰ, ਸਿਰ ਉੱਪਰ, ਬਸ ਬਸ, ਰਹਿੰਦੇ ਰਹਿੰਦੇ, ਨਾ ਛੇੜਨਾ ਜੀ। ਸਿਰ ਉੱਪਰ ਰੱਖ ਯਾਰ।
ਅੱਖਾਂ ਤੇ ਨਾ।
ਹਾਂ ਯਾਰ, ਇਹਨੂੰ ਅੱਖਾਂ ਦੀ ਪਈ ਹੈ, ਮੈਂ ਨਾ ਮਾਰ ਦੂੰਗਾ ਯਾਰ। गाइस, मैं न्यू turbanator हूँ, अगर आपने बनवानी है पहले चेक कर लो कैसी हम बांधते हैं, फिर आप भी बनवा सकते हैं। पीछे से वैसे ही सेम हमने पिंच कर दिया, ऊपर लेके गए, दोनों पल्ले इकट्ठे ने ते ऊपर रखता है इधर लग, सिर ऊपर, सिर ऊपर, सिर ऊपर रखना बस, और कुछ नहीं।
ਉਹ ਦੋਨੋਂ ਪੱਲੇ ਆਪਣੇ ਇਕੱਠੇ ਕਰ ਲਓ। ਉਹਨੂੰ ਰਹਿਣ ਦੇ, ਉਹ ਤਾਂ ਕੋਈ ਚੱਕਰ ਨਹੀਂ, ਅੱਖ ਚੁੱਕ ਚੱਕ ਲਈ। ਫਸਟ ਟਾਈਮ ਇਸ ਇਧਰੋਂ ਫੜੀ,
ਕਿੱਧਰ?
ਇਧਰੋਂ ਵਿੱਚੋਂ ਵਿੱਚੋਂ ਇੱਥੋਂ, ਬਸ ਇੱਥੋਂ ਫੜ ਕੇ ਰੱਖੀ।
ਖਿੱਚ ਨਾ ਜ਼ਿਆਦਾ यहाँ से उतर।
ਹਾਂ, ਉਹ ਕੁਛ ਨਹੀਂ ਹੁੰਦਾ,
उतर।
ਕੁਛ ਨਹੀਂ ਹੁੰਦਾ। ਆਪਾਂ ਬੰਨ੍ਹ ਕੇ ਤਾਂ ਪਹਿਲੇ ਦੇਖ ਲਈਏ ਕਿ ਆਪਾਂ ਨੂੰ ਬੰਨ੍ਹਨੀ ਆਉਂਦੀ ਹੈ ਦੂਜੇ ਦੇ ਸਿਰ ਉੱਤੇ ਕਿ ਨਹੀਂ। ਆਪਣੇ ਸਿਰ ਉੱਤੇ ਤਾਂ ਅੱਜ ਤੱਕ ਆਪਾਂ ਸਾਫ਼ ਹੀ ਬੰਨ੍ਹਦੇ ਆ ਰਹੇ ਹਾਂ। ਇਹ ਫੜ, ਇਹ ਫੜ। ਹੁਣ ਪਹਿਲਾਂ ਆਪਾਂ ਕਰਦੇ ਹਾਂ ਉੱਪਰ ਲੜ ਸਾਫ਼। ਇਹ ਦੇਖ ਲਓ, ਪਿੰਚ ਦੇਖ ਲਓ, ਪਿੱਛੇ ਦੇ ਪਿੰਚ ਵੀ ਸੈੱਟ ਆ ਰਹੇ ਨੇ ਤੇ ਲੜ ਦੀ ਸਫਾਈ ਵੀ ਨਾਲ ਦੇ ਨਾਲ ਆਪਾਂ ਕਰੀ ਜਾ ਰਹੇ ਹਾਂ। ਆਹ ਦੇਖ ਲਓ, ਹੁਣ ਆਪਾਂ ਇੱਥੇ ਤੇ ਦੇਖੋ ਇਹਨੂੰ ਕੀ ਕੀਤਾ ਆਪਾਂ, ਇੱਦਾਂ ਖਿੱਚ ਕੇ ਕਰ ਦੇਣਾ ਸੈੱਟ। ਲਓ, ਇੱਕ ਵਾਰ ਸਿਲਾਈ ਫੇਰ ਦਾਂਗੇ ਉੱਪਰ ਵੱਲ ਵੀ ਕਿ ਮੋਟਾ ਨਾ ਰਵੇ ਪੱਗ ਦਾ ਕੱਪੜਾ, ਪਤਲਾ ਹੋ ਜੇ। ਉਹ ਆਪ ਹੀ ਬਣਨ ਲੱਗ ਗਿਆ ਯਾਰ, ਇਹ ਕਾਹਲੀ ਬਥੇਰੀ ਆ ਭਾਈ ਨੂੰ। ਪਿੱਛੋਂ ਉਹ ਸਿਰ ਥੱਲੇ, ਸਿਰ ਥੱਲੇ, ਹੁਣ ਸਿਰ ਥੱਲੇ, ਸਿਰ ਥੱਲੇ ਰੱਖ, ਸਿਰ ਥੱਲੇ ਰੱਖ, ਕੋਈ ਨਾ ਕਰ, ਕੁਛ ਨਾ ਕਰ। ਆਹ ਦੇਖ ਲਓ। ਹੂੰ ਹੂੰ ਉਹ ਯਾਰ ਉਹ ਤਾਂ ਤੇਰੇ ਪੰਜਵੇਂ ਲੜ ਚ ਕਰ ਲਾਂਗੇ, ਉਹ ਚਿੰਤਾ ਛੱਡ ਤੂੰ। ਦੇਖੀ ਪੂਣੀ ਖੁੱਲੇ ਨਾ, ਪੂਣੀ ਖੁੱਲ ਗਈ ਮੇਰਾ ਕੰਮ ਹੋ ਜਾਣਾ।
आजा खा।
ਬਸ ਬਸ ਛੱਡ ਦੇ। ਨਾਲ ਦੇ ਨਾਲ ਉੱਪਰੋਂ ਵੀ ਸੈੱਟ ਕਰੀ ਜਾਓ। ਉੱਪਰ ਸਿਰ ਉੱਪਰ ਯਾਰ, ਸਿਰ ਸਿੱਧੀ ਥੱਲੇ ਡਿੱਗ ਜਾਂਦਾ ਹੈ। ਟਿਕਾ ਕੇ ਰੱਖਣਾ ਥੋੜਾ ਸਿਰ।
सेट खाना लास्ट में छे।
ਇੱਧਰ ਫੜੀ ਵਿੱਚੋਂ ਹੀ, ਫੇਰ ਦੁਬਾਰਾ ਉਦਾਂ ਹੀ ਫੜ। ਹੁਣ ਆਪਾਂ ਪਹਿਲੇ ਕੱਪੜਾ ਸੈੱਟ ਕਰਦੇ ਹਾਂ। ਇਹ ਚੈੱਕ ਕਰੋ, ਲੜ ਦਾ ਚੌਥਾ ਲੜ ਫੜ, ਇੱਥੋਂ ਫੜ ਲੈ।
चलो।
ਫੇਰ ਦੁਬਾਰਾ ਸਫਾਈ ਲੜਾਂ ਦੀ ਨਾਲ ਦੇ ਨਾਲ।
ਇੱਥੋਂ ਥੋੜ੍ਹਾ ਜਿਹਾ ਗੈਪ ਆ ਰਿਹਾ, ਉਹਨੂੰ ਆਪਾਂ ਹੁਣ ਅਗਲੇ ਲੜ 'ਚ ਕੰਪਲੀਟ ਕਰਦੇ ਹਾਂ। ਇਹ ਦੇਖੋ, ਇੱਥੇ ਥੋੜ੍ਹਾ ਗੈਪ ਆ ਗਿਆ। ਆਪਾਂ ਦੇਖਦੇ ਹਾਂ ਸਿਲਾਈ ਮਾਰ ਕੇ, ਜੇ ਕੱਪੜਾ ਸੈੱਟ ਹੋ ਜਾਂਦਾ ਅੰਦਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹਨੂੰ ਆਪਾਂ ਪੰਜਵੇਂ ਲੜ 'ਚ ਕਰ ਪਾਵਾਂਗੇ ਠੀਕ। ਆਹ ਦੇਖ ਲਓ, ਤੁਸੀਂ ਪਿੱਛੋਂ ਸ਼ੇਪ ਚੈੱਕ ਕਰ ਲਓ, ਪਿੱਛੋਂ ਹਜੇ ਤੱਕ ਤਾਂ ਬਹੁਤ ਘੈਂਟ ਸ਼ੇਪ ਆਈ ਹੈ ਫਿਰ ਇਹਦੀ। ਆਹ ਦੇਖ ਲਓ, ਤੇ ਅੱਗੋਂ ਵੀ ਸ਼ੇਪ ਚੈੱਕ ਕਰ ਲਓ ਇੱਕ ਵਾਰ। ਛੱਡ ਦੇ ਛੱਡ ਦੇ, ਕੋਈ ਚੱਕਰ ਨਹੀਂ। ਸ਼ੇਪ ਬਹੁਤ ਘੈਂਟ ਆ ਰਹੀ ਹੈ, ਚਾਹੇ ਪਹਿਲੀ ਵਾਰ ਆਪਾਂ ਬੰਨ੍ਹ ਰਹੇ ਹਾਂ, ਕੋਈ ਨਹੀਂ। ਹੁਣ ਆਪਾਂ ਇਹਦੇ ਲੜ 'ਚ ਕੀ ਕਰਾਂਗੇ, ਜਿੱਥੇ ਆਪਣਾ ਆ ਰਿਹਾ ਸੀ ਡੁੰਗ, ਡੁੰਗ ਨੂੰ ਆਪਾਂ ਇੱਕ ਲੜ ਉੱਪਰ, ਪੱਲਾ ਇੱਕ ਪੱਲਾ ਉੱਪਰ ਤੇ ਦੂਜਾ ਪੱਲਾ ਥੱਲੇ ਰੱਖ ਕੇ ਸੇਮ ਦੁਬਾਰਾ ਉਸੇ ਤਰੀਕੇ ਪਿੰਚ ਕਰਕੇ, ਪਿੰਚ ਛੇੜਨਾ ਨਹੀਂ, ਪਿੰਚ ਬਦਲਣਾ ਨਹੀਂ, ਆਪਣਾ ਪਿੰਚ ਇੱਕ ਸੇਮ ਰੱਖਣਾ। ਇੱਧਰੋਂ ਫੜ, ਇੱਧਰੋਂ ਫੜ।
ਸਿੰਗਲ ਚ ਕਰ ਦੋ।
ਇਹ ਜਕਾਰਾ ਲਾ ਲਊਗਾ ਗਾਈਜ਼, ਅਜੇ ਪੱਗ ਬੰਨ੍ਹ ਕੇ ਇਹਦੀ ਜਕਾਰੇ ਵਾਲੀ ਵੀਡੀਓ ਵਿੱਚ ਕਰ ਦਾਂਗੇ ਐਡ। ਛੱਡ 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 ਛੱਡ, ਬਸ।
थोड़ा और हो टाइट करते ना थोड़ा।
ਹਾਂ, ਉਹ ਤਾਂ ਤੇਰੀ ਸਿਲਾਈ ਨਾਲ ਕਰਾਂਗੇ, ਉਹ ਹੋ ਜਾਣਾ। ਛੱਡ ਦੋ, ਇੱਕ ਮਿੰਟ ਛੱਡ ਦੇ।
नहीं, ये वाला टाइट करना है।
ਹਾਂ ਹਾਂ, ਉਹ ਹੋ ਜਾਊਗਾ, ਸਿਲਾਈ ਨਾਲ ਹੋਊਗਾ ਨਾ। ਹੁਣ ਡਬਲ ਪਿੰਚ ਆਪਾਂ ਇਹ ਤੇ ਕੀਤਾ।
सी बना के वो बना दे।
ਹੈਂ,
सी बना के वो बना दे।
ਇਹ A one turban ਸਿੱਖਣ ਵਾਲਾ ਬਾਈ, A one turban ਤੋਂ ਸਿੱਖਿਆ ਆਪਾਂ ਵੀ। ਆ ਦੇਖੋ, ਤਾਂ ਹੀ ਤੁਹਾਨੂੰ ਸਿਖਾ ਪਾ ਰਹੇ ਆ, ਨਹੀਂ ਤਾਂ ਇਹ ਆਪਣੇ ਕੋਲੋਂ ਨਹੀਂ ਹੋਣਾ ਸੀ। ਛੱਡ ਦੇ, ਛੱਡ ਦੇ, ਛੱਡ ਦੇ।
वही कहीं दाढ़ी आया।
यहाँ पे हम A one turban वाले भाई को मेंशन कर देंगे, वो भी वीडियो देखें और कमेंट जरूर करें, कमेंट जरूरी है भाई करना। खड़ जा एक मिनट, ਛੱਡ ਜਾ, ਛੱਡ ਦੇ, ਛੱਡ
गाइड तो नहीं आया।
ਛੱਡ ਛੱਡ। ਆਲਮੋਸਟ ਆਪਣੀ ਸਾਰੀ ਪੱਗ ਕੰਪਲੀਟ। ਯਾਰ ਇਹ ਹੋਏ ਲਾੜੇ ਤੇ ਛੋਟਾ ਜਿਹਾ ਚਾਹੀਦਾ ਇਹਨੂੰ, ਮੈਜਿਕ ਕਰਨਾ ਚਾਹ ਰਿਹਾ ਨਾ।
भैया बांध नहीं।
ਖੜ ਜਾ ਯਾਰ,
भैया दिखाना।
ਖੜ ਜਾਓ, ਖੜ ਜਾਓ ਭਾਈ।
ओह, पे रखो इसको।
ਇਸ ਪਿੱਛੇ ਸੇ ਇੱਕ ਵਾਰ ਸ਼ੇਪ ਚੈੱਕ ਕਰ ਲੈ ਕਿਵੇਂ ਦੀ ਆਈ ਹੈ, ਕਮੈਂਟ ਜ਼ਰੂਰ ਕਰੋ ਸ਼ੇਪ ਦੀ। ਖੜ ਜਾ ਇੱਕ ਮਿੰਟ, ਖੜ ਜਾ ਯਾਰ, ਖੜ ਜਾ। ਸ਼ੇਪ ਚੈੱਕ ਕਰੋ ਕਿਵੇਂ ਦੀ ਆਈ ਹੈ। ਤੇ ਆਪਾਂ ਅੱਗੋਂ ਵੀ ਦਿਖਾ ਦਿੰਨੇ ਆ ਸਿਰ ਉੱਪਰ। ਤੇਜ਼ ਹੀ ਬਹੁਤ ਹੋਇਆ ਹੋਇਆ। ਕੋ ਚੂੰਝ ਵਾਲੀ ਇਹਨੂੰ ਪੱਗ ਬੰਨ੍ਹ ਦੇਣੀ ਆ। ਦੇਖੋ, ਖੜ ਜਾ ਯਾਰ, ਖੜ ਜਾ ਯਾਰ, ਹੱਥ ਨਹੀਂ ਮਾਰਨੇ।
दिखाई चीचा।
ਸ਼ੀਸ਼ਾ ਬਾਅਦ ਚ ਦੇਖेंगे, ਪਹਿਲੇ ਆਪਾਂ ਬੰਨ ਲਈਏ।
वो वाला दिखा दो, छोटा वाला, छोटा वाला दिखा दो एक बार तो दिखा।
ਉਹ ਯਾਰ ਸਫਾਈ ਕਰ ਲੈਂਦੇ ਪੱਗ ਦੀ। ਇਹਨੂੰ ਨਾ ਸ਼ੀਸ਼ੇ ਦੇਖਣ ਦੀ ਪਹਿਲਾਂ ਪੈ ਗਈ, ਸਫਾਈ ਹੋਈ ਨਹੀਂ ਪੂਰੀ ਪੱਗ ਦੀ।
मैं जाके
ਬਸ ਸਫਾਈ ਤਾਂ ਕਰੀਏ, ਕੱਲ ਨੂੰ ਕੋਈ ਕਹਿ ਸਕੇ ਕਿ ਬਣਵਾ ਕੇ ਆਇਆ, ਬੰਨੀ ਨਹੀਂ ਆਪ।
वो देखो ऊपर ना चढ़ाओ, ऊपर चढ़ गई थोड़ी।
ਹਾਂ, ਉਹ ਤਾਂ ਹੋ ਜਾਣੀ ਹੈ ਤੇਰੀ ਸੈੱਟ। ਚਲੋ ਜੀ, ਹੁਣ ਆ ਗਿਆ ਲਾਸਟ ਕੰਮ, ਇਹ ਵੜ ਲੈ।
पिन ला दे।
ਆਪਾਂ ਪਹਿਲੇ ਸਿਰ ਕਵਰ ਕਰਦੇ ਹਾਂ। ਉਹ ਛੱਡਦਾ ਲੜ।
ओ ओ ओ ओ रुको रुको रुको, पन्ना खिंचा गया।
ਹਾਂ ਹਾਂ, ਬੇਸ ਹੀ ਹਿੱਲ ਗਿਆ ਵਿਚਾਰੇ ਦਾ।
चल
ਬੇਸ ਟਾਈਟ ਨਹੀਂ ਬੰਦੇ, ਵੀਡੀਓ ਦੱਸੀ ਹੋਈ ਹੈ ਬੇਸ ਦੀ, ਤਾਂ ਵੀ ਨਹੀਂ ਟਾਈਟ ਬੰਦੇ ਯਾਰ ਇਹ।
ਆਪਾਂ ਵੀ ਤਾਂ ਦੇਖਦੇ ਹੀ
ਬਸ ਨਾ ਦੇਖੋ ਏਦਾਂ। ਹਾਂ,
ਗਾਇਸ, ਜੇ ਤੁਸੀਂ ਦੇਖਣਾ ਵਾ।
ਇਹ ਚਲੋ ਇਹ ਗੱਲ ਇਹਨੇ ਵਧੀਆ ਕਹਿਤੀ। ਕਿਵੇਂ ਪਾਣਾ ਅੰਦਰ?
ਠੀਕ ਠੀਕ ਠੀਕ, ਏਦਾਂ ਦਿਖਾ ਥੋੜਾ।
ਕਰੀ ਥੋੜਾ ਸੈੱਟ ਕਰੀ।
ਇਹਨੂੰ ਫੜਿਆ, ਇਹਨੂੰ ਫੜੀ।
ਹਾਂ, ਖਿੱਚੋ ਪਿੱਛੇ ਲੜ ਖਿੱਚ। ਹਾਂ, ਰੁਕ ਜਾ, ਅੰਦਰ ਕਰ ਹੁਣ, ਖੜ ਜਾ ਯਾਰ। ਹਾਂ,
ਐ ਲੜ ਹਿੱਲ ਗਿਆ।
ਕਿਹੜਾ ਲੜ? ਹਾਂ, ਉਹ ਤਾਂ ਹੋ ਜਾਊਗਾ ਤੇਰਾ ਟੈਟ, ਉਹ ਤਾਂ ਛੱਡ ਦੇ।
ਇਹ ਵਾਲਾ। ਭਾਜੀ ਹਿਲਾਓ ਨਾ।
ਇਹਨੂੰ ਫੜ ਬਸ, ਇਹਨੂੰ ਫੜ ਕੇ ਰੱਖ ਬਸ।
ਹਿੱਲੀ ਹੋ ਗਈ ਢਿੱਲੀ।
ਕੋਈ ਨਹੀਂ ਢਿੱਲੀ ਯਾਰ, ਪਹਿਲੀ ਵਾਰ ਬੰਨ ਰਹੇ ਆਪਾਂ, ਕਿਹੜਾ ਬੰਨਦੇ ਆ ਲੋਕਾਂ ਦੇ ਰੋਜ਼ ਰੋਜ਼।
ਟਾਈਟ ਕਰ ਦੋ, ਟਾਈਟ ਕਰ ਦੋ।
ਟਾਈਟ ਕਰਨ ਨੂੰ ਇਹ ਤਣੀ ਵਾਲਾ ਪਟਕਿਆ ਇਹਦੀ, ਟਾਈਟ ਕਰ ਦੋ, ਦੁਬਾਰਾ ਤਾਰ ਕੇ ਬੰਨ ਦੋ ਭਈਆ।
ਦੁਬਾਰਾ ਉਤਾਰ ਕੇ।
ਚਲੋ ਗਾਇਸ, ਤੇ ਉੱਪਰਲਾ ਵੀ ਆਪਾਂ ਸਿਰ ਵੀ
ਪੱਗ
ਦਬਾ ਦਿੰਦੇ ਆ ਇੱਥੋਂ ਥੋੜੀ ਪਿੱਛੇ ਪਿੱਛੇ ਵਾਲੇ ਲੜ ਪਾ ਦਿੰਦੇ ਆ ਪਹਿਲਾਂ, ਬਾਅਦ 'ਚ ਪਾਵਾਂਗੇ।
ਬਾਣੀ ਨਹੀਂ।
ਪਹਿਲੇ ਆਪਣਾ ਇਹ ਹਾਂ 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 ਹਾਂ
ਉਹ ਖਿੱਚੋ ਨਾ, ਟੇਢੀ ਹੋ ਜਾਣੀ ਪੱਗ। ਜਿਵੇਂ ਲੋਕੀ ਟੇਢੀ ਬੰਨ੍ਹਦੇ ਆ, ਟੇਢੀ ਬੰਨ੍ਹ ਕੇ ਸ਼ੋਰਟ ਦਿਖਾਉਂਦੇ ਆ, ਫਿਰ ਸਿੱਧੀ ਕਰ ਦਿੰਦੇ ਆ।
ਮੈਂ ਸਹੀ ਲੱਗਦਾ ਸਾਈਡ ਕਰ ਇਹਨਾਂ ਫੋਨ ਨਹੀਂ, ਸਿੱਧਾ ਹੀ ਲੜ ਲਾ ਦਈਏ ਨਾ, ਸਿੱਧਾ ਹੀ ਲਾ ਦਿੰਦੇ ਆ ਇਹਦਾ ਸਿੱਧਾ ਬੈਠ ਨਹੀਂ, ਪਿੰਨ ਲਾ ਲਈਏ, ਪਿੰਨ ਦਾ ਔਖਾ ਲਾਣਾ ਹਜੇ।
ਪਿੰਨ ਲਾ ਦੇਣਾ।
ਸਾਈਡ ਦਿਖਾ, ਅੱਗੋਂ ਲੁੱਕ ਦਿਖਾ। ਇਹ ਦੇਖੋ, ਪਹਿਲਾਂ ਹੀ ਲੜ ਪਾਉਣ ਲੱਗ ਗਏ। ਪਿੱਛੇ ਵਾਲਾ ਵੀ ਲੜ ਤੁਹਾਨੂੰ ਦੱਸਦੇ ਆ। ਅੰਦਰ ਫੋਲਡ ਕਰਕੇ, ਜਿਵੇਂ ਤੁਹਾਨੂੰ ਹਰ ਇੱਕ ਵੀਡੀਓ 'ਚ ਆਪਾਂ ਦਿਖਾਇਆ ਹੋਇਆ ਲੜ ਕਿਵੇਂ ਲਾਣਾ, ਦੋਨੋਂ ਸਾਈਡ ਤੋਂ ਫੋਲਡ ਕਰਕੇ ਅੰਦਰ ਲਾ ਦੇਣਾ ਕਰਦੇ ਅੰਦਰ। ਇੱਥੋਂ ਤੋਂ ਮਿੰਟ ਖਿੱਚਣਾ ਜ਼ਿਆਦਾ ਪੈਣਾ ਤੇਰਾ, ਖਿੱਚ ਸਿਰ ਕਵਰ ਹੋ ਜਾਂਦਾ। ਇੱਕ ਹੁੰਦਾ ਦੇਖੋ, ਸਿੱਧਾ ਦਾ ਆਪਾਂ ਲੜ ਲਾਤਾ, ਸਿੱਧਾ ਕਿਵੇਂ ਦਾ ਲੱਗ ਰਿਹਾ। ਇੱਥੋਂ ਥੋੜੀ ਖਰਾਬ ਹੋ ਗਈ ਪੱਗ ਨਾ, ਫਿਰ ਛੇੜ ਲਾਂਗੇ। ਆਵਾਂਗੇ ਪੱਗ ਕਿਵੇਂ ਦੀ ਲੱਗ ਰਹੀ ਹੈ। ਤੇ ਇੱਕ ਵਾਰ ਵੀਰੇ ਪਿੱਛੋਂ ਦਿਖਾ ਦਿਓ, ਪਿੱਛੋਂ ਦਿਖਾਓ। ਇਹ ਵਾਲੀ ਲੁੱਕ ਚੈੱਕ ਕਰ ਲਓ ਪਿੱਛੋਂ ਦੀ। ਇੱਕ ਮਿੰਟ ਸਫਾਈ ਕਰ ਲਈ ਪਹਿਲਾਂ,
ਆਈ ਕਰਨਾ ਪਜਾਮਾ।
ਸਲਾਈਆਂ ਮਾਰਨੀਆਂ। ਚੱਕੋ, ਦੇਖੋ ਸਾਹਮਣੇ ਲੁੱਕ ਦੇਖ ਲਓ। ਨਹੀਂ ਤਾਂ ਪਹਿਲਾਂ ਮੈਂ ਅਜੇ ਸਲਾਈ ਲੈ ਕੇ ਆਉਣਾ, ਉਹ ਸਲਾਈ ਕਹਿ ਰਿਹਾ। ਇੱਕ ਵਾਰੀ ਪਿੰਨ ਵਾਲਾ ਲਾ ਕੇ ਦੇਖ ਲੈਂਦੇ ਆ ਜੇ ਲੱਗਦਾ। ਨਹੀਂ, ਪਿੰਨ ਹੀ ਹੈ ਨਹੀਂ, ਹੈਗੀ ਆ, ਮਿਲ ਗਈ, ਮਿਲ ਗਈ ਗਾਇਸ, ਫਾਈਨਲੀ ਪਿੰਨ ਮਿਲ ਗਈ ਹੈ।
ਪਿੰਨ ਰਹਿਣ ਤੋਂ ਜੀ, ਦੁਬਾਰਾ ਲਗਾਣੀ ਹੈ।
ਇਹ ਫੜ,
ਧਿਆਨ ਨਾਲ, ਧਿਆਨ ਨਾਲ, ਅੱਖਾਂ ਚ ਲੈ ਮਾਰਨਾ ਦੀ ਸਲਾਈਆਂ।
ਇਹਦੇ ਪਿੰਨ ਮਾਰਨੀ ਇਹਨੂੰ। ਹਾਂ, ਇਹਨੂੰ ਬਸ ਪਿੱਛੇ ਤੋਂ ਨਹੀਂ।
ਹਾਂਜੀ, ਖਿੱਚ ਕੇ ਲਾਓ, ਖਿੱਚ ਕੇ, ਥੋੜਾ ਟਾਈਟ ਕਰਕੇ ਲਾਣਾ।
ਛੱਡ ਦੇ, ਛੱਡ ਦੇ। ਕਿਹੜਾ ਲੜ ਵਧੀਆ ਲੱਗ ਰਿਹਾ? ਆ ਦੇਖੋ, ਇਹ ਵੀ ਆਪਾਂ ਲਾਤਾ। ਤੇ ਸੈੱਟ ਕਰ ਲੈ ਥੋੜੀ ਜਿਹੀ ਆਪਣੀ ਅੱਖ ਤੋਂ ਇੱਕ ਵਾਰ। ਉਹਦਾ ਕੱਪੜਾ ਨਾ ਛੇੜ, ਉੱਪਰੋਂ ਕੱਪੜਾ ਹਿਲ ਜਾਂਦਾ ਤੇਰਾ। ਕੱਪੜਾ ਜੇ ਅੰਦਰੋਂ ਟਾਈਟ ਨਹੀਂ ਕੀਤਾ ਹੋਇਆ। ਹੁਣ ਆਪਾਂ ਪੂਰੀ ਲੁੱਕ ਦਿਖਾਉਂਦੇ ਨੇ, ਖੜੇ ਹੋ ਜਾ। ਆਪਾਂ ਸਾਹਮਣੇ ਦੀ ਲੁੱਕ ਪੱਗ ਦੀ। ਇਹ ਤੂੰ ਖੜਾ ਰਹਿ। ਹਾਂ, ਪਿੱਛੇ ਦੀ ਲੁੱਕ ਚੈੱਕ ਕਰ ਲਓ, ਇਹ ਸਾਈਡ ਦੀ ਤੇ ਫਿਰ ਸਾਹਮਣੇ ਦੀ।
ਲੜ ਦੇਖ ਲਓ, ਪਿੱਛੋਂ ਤੱਕ ਆਪਾਂ ਮੋਸਟਲੀ ਕਲੀਨ ਰੱਖੇ ਨੇ। ਤੇ ਇਹ ਦੇਖੋ ਪਿੱਛੇ ਵਾਲੇ ਲੜ, ਜਿਹਨੂੰ ਵਧੀਆ ਲੱਗ ਰਿਹਾ ਇੱਕ ਲਾਈਕ ਜ਼ਰੂਰ ਕਰ ਦੇ।
ਜੋ ਮੇਰੀ ਵੀਡੀਓ ਤੇ ਲਾਈਕ ਕਰੇਗਾ ਦੋ ਸੌ ਵਿਊ, ਹਾਂ, ਉਹਦੇ ਭਰਾ ਤੇ ਮੈਂ ਪੱਗ ਬੰਨੂੰਗਾ ਹੁਣ।
ਯੈਸ ਗਾਇਸ, ਇਹਨੇ ਚੈਲੰਜ ਦਿੱਤਾ ਹੁਣ ਮੈਨੂੰ ਕਿ ਜੇ ਇਸ ਵੀਡੀਓ ਤੇ ਦੋ ਸੌ ਲਾਈਕ, ਦੋ ਸੌ ਵਿਊਜ਼ ਤੇ ਪੰਜਾਹ ਪਲੱਸ ਲਾਈਕਸ ਕਰ ਦੂਗਾ, ਫਿਰ ਮੇਰਾ ਭਰਾ ਮੇਰੇ ਪੱਗ ਬੰਨੂਗਾ ਮੇਰੇ ਤੇ। ਤੇ ਕਰਕੇ ਕਰ ਦੋ ਫਿਰ ਸਾਰੇ। ਤੇ ਫਿਰ ਵੀਡੀਓ ਨੂੰ ਇੱਥੇ ਹੀ ਆਪਾਂ ਕਰਦੇ ਹਾਂ ਐਂਡ। ਵੀਡੀਓ ਕਿਵੇਂ ਦੀ ਲੱਗੀ ਹੋਏ, ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਸਾਰੇ ਕਰ ਦਿਓ। ਤੇ ਮਿਲਦੇ ਆ ਫਿਰ ਐਸੇ ਕਿਸੇ ਨਏ ਵਲੌਗਸ ਤੁਹਾਡਾ। Till then, bye bye guys. ਚਲੋ ਗਾਇਸ, ਤੇ ਆਪਣਾ ਗ੍ਰਾਹਕ ਹੁਣ ਬੜਾ ਖੁਸ਼ ਹੋ ਚੁੱਕਿਆ ਹੈ।
ਖੁਸ਼ੀਆਂ ਨੂੰ ਜਗਾਲਿਆ ਜਾਵੇ, ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ।
ਯਾਰ ਤੇ ਯਾਰ ਇਹ ਪਹਿਲਾਂ ਹੀ ਬੋਲਤਾ ਯਾਰ ਇਹਨੇ।